ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਸੂਬਾ ਸਰਕਾਰ ਦੀ, ਜਿਨ੍ਹਾਂ ਦੇ ਵੱਲੋਂ ਸੂਬੇ ਭਰ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਮੈਗਾ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ। ਇਸ ਬਾਬਤ ਜਾਣਕਾਰੀ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਦਿਵਿਆਂਗ ਜਨਾਂ ਅਤੇ ਔਰਤਾਂ ਦੀ ਭਲਾਈ ਦੇ ਉੱਤੇ ਕੇਂਦਰਿਤ ਸੇਵਾਵਾਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਤੋਂ ਇਲਾਵਾ ਦਿਵਿਆਂਗ ਬੱਚਿਆਂ ਦੇ ਲਈ ਵਜ਼ੀਫਾ ਯੋਜਨਾ ਦੀ ਸਹੂਲਤ ਦੇ ਨਾਲ-ਨਾਲ ਕੈਂਸਰ ਬਾਰੇ ਜਾਗਰੂਕਤਾ ਅਤੇ ਜਾਂਚ ਦਾ ਪ੍ਰਬੰਧ ਵੀ ਕੀਤਾ ਜਾਵੇਗਾ। ਕੈਬਨਿਟ ਮੰਤਰੀ ਬਲਜੀਤ ਕੌਰ ਨੇ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਕਿਹਾ, ਉਹ ਜਾਣਦੇ ਹਾਂ।
ਤਿੰਨ ਦਸੰਬਰ ਨੂੰ ਇੱਕ ਮੈਗਾ ਕੈਂਪ ਲਗਾਉਣ ਜਾ ਰਹੇ ਹਾਂ ਆਪਣੇ ਡਿਸੇਬਲਡ ਭੈਣ ਭਰਾਵਾਂ ਦੇ ਲਈ। ਦਿਵਿਆਂਗ ਜਿਹੜੇ ਬੱਚਿਆਂ ਦੇ ਮਾਂ-ਪਿਓ ਨੇ ਜਾਂ ਬੱਚੇ ਦਿਵਿਆਂਗ ਨੇ, ਉਹਨਾਂ ਦੇ ਲਈ ਕੁਛ ਕੀਤਾ ਜਾਵੇ। ਸੋ ਅਸੀਂ ਮੌਕੇ 'ਤੇ ਉਹਨਾਂ ਨੂੰ ਸਪਾਂਸਰਸ਼ਿਪ ਸਕੀਮ ਦੇ ਅਧੀਨ ਕਵਰ ਕਰਕੇ ਇੱਕ ਬੱਚੇ ਨੂੰ ਅਸੀਂ ਚਾਰ ਹਜ਼ਾਰ ਪੈਨਸ਼ਨ ਜਿਹੜੀ ਹੈ, ਸਕਾਲਰਸ਼ਿਪ ਹੈ, ਮਹੀਨਾ ਦੀ ਲਗਾਉਂਦੇ ਹਾਂ ਅਠਾਰਾਂ ਸਾਲ ਦੀ ਉਮਰ ਦੇ ਤੱਕ। ਸੋ ਉਹ ਆਪਣੇ ਬੱਚਿਆਂ ਨੂੰ ਵੀ ਨਾਲ ਇਸ ਫੈਸਿਲਿਟੀ ਦਾ ਲਾਭ ਲੈਣ ਲਈ ਇਸ ਕੈਂਪ ਦੇ ਵਿੱਚ ਪ੍ਰਵੇਸ਼ ਕਰਨ, ਲੈ ਕੇ ਆਉਣ। ਔਰਤਾਂ ਲਈ ਅਸੀਂ ਵਿਸ਼ੇਸ਼ ਕੈਂਪ ਜੋ ਕਿ ਦੋ ਤਰੀਕ ਤੋਂ, ਦੋ ਦਸੰਬਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਬੇਸਿਕਲੀ ਹੈਲਥ ਨੂੰ ਮੂਹਰੇ ਰੱਖ ਕੇ ਅਸੀਂ ਕੈਂਸਰ ਡਾਇਗਨੋਸਿਸ 'ਤੇ ਜ਼ੋਰ ਪਾ ਕੇ ਅਸੀਂ ਸਾਰੇ ਡਾਕਟਰਸ ਨੂੰ ਇਕੱਠੇ ਕਰਕੇ ਇੱਕ ਜਗ੍ਹਾ 'ਤੇ ਉਹਨਾਂ ਦੀ ਜਿਹੜੀ ਸਕਰੀਨਿੰਗ ਕਰਾਂਗੇ ਕਿ ਕਿਤੇ ਕੋਈ ਔਰਤ ਇਸ ਭਿਆਨਕ ਬਿਮਾਰੀ ਵੱਲ ਤਾਂ ਨਹੀਂ ਜਾ ਰਹੀ। ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਦੇ ਅੰਦਰ ਇੱਕ ਸਖੀ ਵਨ ਸਟਾਪ ਸੈਂਟਰ ਖੋਲ੍ਹਿਆ ਗਿਆ ਹੈ, ਜਿਸ ਦੇ ਵਿੱਚ ਔਰਤਾਂ 'ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਤਸ਼ੱਦਦ ਹੁੰਦਾ ਹੈ, ਕੋਈ ਮਾੜੀ ਘਟਨਾ ਹੁੰਦੀ ਹੈ, ਤਾਂ ਇਮੀਡੀਏਟਲੀ ਜਾ ਕੇ, ਜਿੱਥੇ ਥਾਣਿਆਂ ਦੇ ਵਿੱਚ ਜਾਣ ਤੋਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਗੁਰੇਜ਼ ਕਰਦੀਆਂ ਨੇ, ਡਰਦੀਆਂ ਨੇ, ਸੋ ਹਸਪਤਾਲ ਦੇ ਵਿੱਚ ਸਖੀ ਸੈਂਟਰ ਹੈ ਜਿਸ ਦੇ ਵਿੱਚ ਜਾ ਕੇ ਉਹ ਆਪਣੀ ਗੱਲ ਰੱਖ ਸਕਦੀਆਂ ਨੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੈਲਫ ਹੈਲਪ ਗਰੁੱਪਸ ਜਿਸ ਤਰ੍ਹਾਂ ਬਣੇ ਹੋਏ ਨੇ, ਉਸੇ ਤਰ੍ਹਾਂ ਹੀ ਡਿਸੇਬਲਡ ਭੈਣ ਭਰਾ ਉਹਨਾਂ ਨੂੰ ਵੀ ਇਕੱਠੇ ਕਰਕੇ ਇੱਕ ਗਰੁੱਪਸ ਦੇ ਵਿੱਚ ਉਹਨਾਂ ਨੂੰ ਲੋਨ ਦੇਣ ਦੀ ਪ੍ਰੋਵੀਜ਼ਨ ਰੱਖਾਂਗੇ ਔਰ ਇਹ ਜਲਦੀ ਕਰਾਂਗੇ। ਤੁਹਾਡੇ ਜ਼ਰੀਏ ਮੈਂ ਸੁਨੇਹਾ ਲਗਾਉਣਾ ਚਾਹਾਂਗੀ ਸਾਰੇ ਪੇਰੈਂਟਸ ਨੂੰ, ਮਾਵਾਂ ਨੂੰ ਕਿ ਆਪਣੀਆਂ ਬੱਚੀਆਂ ਨੂੰ ਵੀ ਇਸ ਕੈਂਪ 'ਚ ਲੈ ਕੇ ਆਉਣ। ਉਹਨਾਂ ਨੂੰ ਮੈਂਸਟਰਲ ਹਾਈਜੀਨ ਬਾਰੇ, ਉਹਨਾਂ ਨੂੰ ਐਡੋਲਸੈਂਟ ਏਜ ਵਿੱਚ ਹੋਣ ਵਾਲੀਆਂ ਬਿਮਾਰੀਆਂ, ਯੂਰੀਨਰੀ ਟਰੈਕਟ ਇਨਫੈਕਸ਼ਨ ਜਿਹਦੇ ਬਾਰੇ ਬੱਚੀਆਂ ਦੱਸਦੀਆਂ ਵੀ ਨਹੀਂ ਆ ਕੇ, ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦਾ ਅਸੀਂ ਚੈੱਕਅਪ ਕਰਾਂਗੇ। ਖਾਸ ਤੌਰ 'ਤੇ ਅਨੀਮੀਆ ਨਾਲ ਗ੍ਰਸਤ ਪੰਜਾਬ ਦੀਆਂ ਔਰਤਾਂ, ਅਸੀਂ ਪਿਛਲੇ ਸਾਲ ਵੀ ਇਹਦੇ 'ਤੇ ਕਾਫੀ ਡਿਟੇਲ ਦੇ ਵਿੱਚ ਮੀਟਿੰਗ ਕਰਕੇ ਇੱਕ ਕੈਂਪੇਨ ਸ਼ੁਰੂ ਕਰਾਈ ਸੀ ਕਿ ਹਰ ਬੁੱਧਵਾਰ ਦੇ ਵਿੱਚ ਦਿਨ ਜਿਹੜਾ ਅਨੀਮੀਆ ਡੇ ਮਨਾਇਆ ਜਾਏਗਾ, basically anaemia removal eradication day, ਤਾਂ ਕਿ ਅਸੀਂ ਔਰਤਾਂ ਦਾ ਹਰ ਆਂਗਣਵਾੜੀ ਸੈਂਟਰ ਦੇ ਵਿੱਚ ਹੀਮੋਗਲੋਬਿਨ ਚੈੱਕ ਕੀਤਾ ਜਾਵੇ, ਉਹਨਾਂ ਦਾ ਅਨੀਮੀਆ ਦਾ ਕਾਜ਼ ਲੱਭਿਆ ਜਾਵੇ, ਕਿਉਂਕਿ ਅਦਰਵਾਈਜ਼ ਪੰਜਾਬ ਖਾਣ ਪੀਣ ਦੇ ਮਾਮਲੇ 'ਚ ਬਹੁਤ ਵਧੀਆ ਗਿਣਿਆ ਜਾਂਦਾ, ਪਰ ਸਾਡੀਆਂ ਜੋ ਡਾਟਾ ਦੱਸਦਾ, ਜੋ ਐਨਾਲਿਸਿਸ ਦੱਸਦਾ ਕਿ ਸਾਡੀਆਂ ਬੱਚੀਆਂ, ਸਾਡੀਆਂ ਔਰਤਾਂ ਲਗਾਤਾਰ ਅਨੀਮੀਆ ਗ੍ਰਸਤ ਪਾਈਆਂ ਜਾਂਦੀਆਂ। ਸੋ ਅਨੀਮੀਆ ਨੂੰ ਅਸੀਂ ਖਾਸ ਤੌਰ ਤੇ ਇਹਨਾਂ ਕੈਂਪਾਂ ਦੇ ਵਿੱਚ ਕਵਰ ਕਰਾਂਗੇ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਨੌਂ ਉਣਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਹੁਕਮ ਲਾਇਆ ਕਿ ਦੋ ਦਸੰਬਰ ਨੂੰ ਅਕਾਲੀ ਦਲ ਬਾਦਲ ਦੀ ਸਾਰੀ ਲੀਡਰਸ਼ਿਪ, ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਨੇ, ਉਹ ਲੀਡਰ ਵੀ ਜੋ ਬਾਦਲ ਸਰਕਾਰ ਦੇ ਸਮੇਂ ਮੰਤਰੀ ਰਹੇ ਨੇ, ਤਮਾਮ ਸਾਬਕਾ ਅਕਾਲੀ ਮੰਤਰੀ ਅਤੇ ਸੁਧਾਰ ਲਹਿਰ ਦੇ ਆਗੂਆਂ ਸਮੇਤ ਸੁਖਬੀਰ ਬਾਦਲ ਨੂੰ ਦੋ ਦਸੰਬਰ ਨੂੰ ਪੇਸ਼ ਹੋਣ ਦੇ ਲਈ ਆਖਿਆ ਗਿਆ ਹੈ। ਪਰ ਇਸ ਤੋਂ ਪਹਿਲਾਂ ਕਈ ਅਕਾਲੀ ਆਗੂਆਂ ਦੇ ਵੱਲੋਂ ਆਪਣਾ ਸਪਸ਼ਟੀਕਰਨ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅਕਾਲੀ ਦਲ ਬਾਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਸਖਤ ਟਿੱਪਣੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਇੱਕ ਵੀ ਸ਼ਬਦ ਬਰਦਾਸ਼ਤ ਲਾਇਕ ਨਹੀਂ ਰਹੇਗਾ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕੁਝ ਕਿਹਾ, ਉਹ ਜਾਣਦੇ ਹਾਂ।
ਅੱਜ ਕੁਝ ਸੋਸ਼ਲ ਮੀਡੀਆ ਤੇ ਮੈਂ ਕੁਝ ਟਿੱਪਣੀਆਂ ਦੇਖੀਆਂ ਨੇ ਜੋ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬਾਨ ਦੇ ਸਤਿਕਾਰ ਦੇ ਮੁਤਾਬਕ ਨਹੀਂ, ਗਲਤ ਨੇ, ਜਿਸ ਦੀ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ੋਰਦਾਰ ਨਿੰਦਿਆ ਕਰਦਾ ਤੇ ਨਾਲ ਤਾੜਨਾ ਵੀ ਕਰਦਾ ਕਿ ਇਹੋ ਜਿਹੀਆਂ ਟਿੱਪਣੀਆਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਇਹ ਜੋ ਤਖਤ ਹੈ, ਗੁਰੂ ਦਾ ਤਖਤ ਹੈ, ਸਾਡੇ ਵਾਸਤੇ ਗੁਰੂ ਦਾ ਰੂਪ ਹੈ ਔਰ ਸਿੰਘ ਸਾਹਿਬਾਨ ਜੋ ਸੇਵਾ ਕਰਦੇ ਨੇ ਉਹ ਬਹੁਤ ਉੱਚਤਮ ਸਤਿਕਾਰਯੋਗ ਹਸਤੀਆਂ ਨੇ ਜੋ ਗੁਰੂ ਘਰ ਦੀ ਉਸ ਐਡੇ ਮਹਾਨ ਤਖਤ ਦੀ ਸੇਵਾ 'ਚ ਨੇ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਜਦੋਂ ਵੀ ਕੋਈ ਅਕਾਲ ਤਖਤ ਸਾਹਮਣੇ ਮਸਲਾ ਹੁੰਦਾ ਹੈ, ਕਦੇ ਵੀ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ, ਕਦੇ ਵੀ ਸਿੰਘ ਸਾਹਿਬਾਨ ਦੇ ਸ਼ਾਨ ਦੇ ਖਿਲਾਫ ਜਾਂ ਕੋਈ ਐਸਾ ਲਫ਼ਜ਼ ਕਿਸੇ ਤਰੀਕੇ 'ਚ ਵੀ ਸਾਡੇ ਮੂੰਹ 'ਚੋਂ ਨਹੀਂ ਨਿਕਲਣਾ ਚਾਹੀਦਾ ਜੋ ਉਹਨਾਂ ਦੀ ਸ਼ਾਨ ਦੇ ਮੁਤਾਬਕ ਨਾ ਹੋਵੇ। ਹਮੇਸ਼ਾ ਹੀ ਸਾਨੂੰ ਸਦਾ ਸਿੰਘ ਸਾਹਿਬਾਨ ਦਾ ਸਤਿਕਾਰ ਕਰਨਾ ਚਾਹੀਦਾ। ਇਸ ਤੋਂ ਪਹਿਲਾਂ ਵੀ ਪਾਰਟੀ ਵੱਲੋਂ ਇਹ ਅਪੀਲ ਕੀਤੀ ਗਈ ਸੀ ਅਕਾਲੀ ਦਲ ਦੇ ਸਪੋਕਸਮੈਨ ਵੱਲੋਂ। ਹੁਣ ਫਿਰ ਮੈਂ ਦੁਬਾਰਾ, ਕਿਉਂਕਿ ਜਦੋਂ ਮੇਰੇ ਨੋਟਿਸ 'ਚ ਆਇਆ ਤਾਂ ਮੈਨੂੰ ਇਹ ਅਪੀਲ ਕਰਨੀ ਪਈ ਹੈ। ਸੋ ਮੈਂ ਅੱਜ ਫਿਰ ਪਿਆਰ ਨਾਲ ਵੀ ਕਰਦਾ, ਸਤਿਕਾਰ ਨਾਲ ਵੀ ਕਰਦਾ ਤੇ ਨਾਲ ਕਹਿਣਾ ਚਾਹੁੰਦਾ ਕਿ ਕਦੇ ਵੀ ਇਹ ਨਾ ਜਾਣੇ ਅਣਜਾਣੇ ਵੀ ਮੂੰਹ ਚੋਂ ਇਹੋ ਜਿਹਾ ਲਫ਼ਜ਼ ਨਹੀਂ ਕੱਢਣਾ ਚਾਹੀਦਾ। ਸੋ ਇਹ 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 ਬੇਨਤੀ ਕਰਕੇ ਮੈਂ ਸਾਰੀ ਸੰਗਤ ਨੂੰ ਦੁਬਾਰਾ ਫਿਰ ਫਤਿਹ ਬੁਲਾਉਣਾ ਕਿ ਕਦੇ ਇਸ ਤਰ੍ਹਾਂ ਦੇ ਲਫ਼ਜ਼ ਮੂੰਹ ਚੋਂ ਨਾ ਨਿਕਲ ਜਾਣ ਤੇ ਇਹਨਾਂ ਲਫ਼ਜ਼ਾਂ ਨਾਲ ਸਭ ਦਾ ਸਤਿਕਾਰ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣੇ ਚੰਡੀਗੜ੍ਹ ਨਿਵਾਸ ਵਿਖੇ ਵਿਸ਼ਵ ਬੈਂਕ ਭਾਰਤ ਦੇ ਡਾਇਰੈਕਟਰ ਮਿਸਟਰ ਆਗਸਟੇ ਕੂਮੇ ਅਤੇ ਉਹਨਾਂ ਦੀ ਟੀਮ ਦੇ ਨਾਲ ਅਹਿਮ ਬੈਠਕ ਕੀਤੀ ਗਈ ਹੈ। ਇਸ ਬੈਠਕ ਦੇ ਦੌਰਾਨ ਪੰਜਾਬ ਨੂੰ ਆਰਥਿਕ ਪੱਖ ਤੋਂ ਹੋਰ ਮਜ਼ਬੂਤ ਬਣਾਉਣ ਅਤੇ ਵਿਸ਼ਵ ਬੈਂਕ ਦੇ ਨਾਲ ਸੰਬੰਧਿਤ ਯੋਜਨਾਵਾਂ ਨੂੰ ਸੂਬੇ ਦੇ ਵਿੱਚ ਹੋਰ ਬਿਹਤਰ ਢੰਗ ਦੇ ਨਾਲ ਲਾਗੂ ਕਰਨ ਦੇ ਲਈ ਅਹਿਮ ਵਿਚਾਰ ਚਰਚਾ ਹੋਈ ਹੈ। ਮੁੱਖ ਸਕੱਤਰ ਕੇ ਏ ਪੀ ਸਿਨਹਾ ਅਤੇ ਵੱਖ-ਵੱਖ ਵਿਭਾਗਾਂ ਦੇ ਸੀਨੀਅਰ ਅਧਿਕਾਰੀ ਵੀ ਇਸ ਬੈਠਕ ਦੇ ਵਿੱਚ ਮੌਜੂਦ ਰਹੇ। ਮੋਗਾ ਦੇ ਧਰਮਕੋਟ ਦੇ ਵਿੱਚ ਕਮਲਕੇ ਨੇੜੇ ਇੱਕ ਭਿਆਨਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਟਾਟਾ ਪਿਕਅਪ ਦੇ ਨਾਲ ਟਕਰਾ ਕੇ ਜਲੰਧਰ ਤੋਂ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਬੇਕਾਬੂ ਹੋ ਗਈ ਅਤੇ ਕਿਸੇ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ, ਜਿਸ ਕਰਕੇ ਭਿਆਨਕ ਹਾਦਸਾ ਵਾਪਰਿਆ ਅਤੇ ਕਈ ਲੋਕ ਜ਼ਖਮੀ ਹੋ ਗਏ। ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਘਟਨਾ ਉਪਰੰਤ ਬੱਸ ਦਾ ਕੰਡਕਟਰ ਅਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਏ ਤੇ ਮੌਕੇ ਤੇ ਮੌਜੂਦ ਵਿਅਕਤੀਆਂ ਨੇ ਦੱਸਿਆ ਕਿ ਬਲੈਰੋ ਪਿਕਅਪ ਦੇ ਡਰਾਈਵਰ, ਜਿਸ ਦਾ ਨਾਮ ਬਲਵਿੰਦਰ ਸਿੰਘ ਹੈ, ਹਾਲਤ ਗੰਭੀਰ ਹੈ ਅਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਬੱਸ ਵਿਚਲੀਆਂ ਤਕਰੀਬਨ ਵੀਹ ਸਵਾਰੀਆਂ ਜਿਹੜੀਆਂ ਨੇ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਪਹੁੰਚਾਇਆ ਗਿਆ। ਸਮਰਾਲਾ ਪੁਲਿਸ ਦੇ ਵੱਲੋਂ ਇੱਕ ਵਿਆਹੁਤਾ ਜੋੜੇ ਦੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ ਹੈ, ਜਿਸ ਵੱਲੋਂ ਇੱਕ ਵਿਅਕਤੀ ਨੂੰ ਵਿਦੇਸ਼ ਭੇਜਣ ਦਾ ਲਾਰਾ ਲਾ ਕੇ ਤਿੰਨ ਲੱਖ ਰੁਪਏ ਦੀ ਠੱਗੀ ਮਾਰ ਲਈ ਗਈ। ਥਾਣਾ ਮੁਖੀ ਦਵਿੰਦਰਪਾਲ ਸਿੰਘ ਨੇ ਦੱਸਿਆ ਕਿ ਨਜ਼ਦੀਕੀ ਪਿੰਡ ਮੁਸ਼ੱਕਾਬਾਦ ਦੇ ਵਸਨੀਕ ਅਰਮਿੰਦਰ ਸਿੰਘ ਨੂੰ ਕੈਨੇਡਾ ਭੇਜਣ ਦੇ ਨਾਮ ਉੱਤੇ ਇੱਕ ਝਾਂਸਾ ਦਿੱਤਾ ਗਿਆ ਅਤੇ ਪਤੀ ਪਤਨੀ ਦੇ ਖਿਲਾਫ ਕੇਸ ਜਿਹੜਾ ਦਰਜ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਅਰਮਿੰਦਰ ਸਿੰਘ ਪੁੱਤਰ ਬਲਵਿੰਦਰ ਵਾਸੀ ਮੁਸ਼ੱਕਾਬਾਦ ਨੇ ਬਿਆਨ ਦਰਜ ਕਰਵਾਏ ਨੇ ਕਿ ਅਮਰਿੰਦਰ ਸਿੰਘ ਵਾਸੀ ਸੰਧੂ ਕਲਾਂ ਬਰਨਾਲਾ ਅਤੇ ਉਸ ਦੀ ਪਤਨੀ ਕਿਰਨਦੀਪ ਕੌਰ ਵਾਸੀ ਮਾਛੀਵਾੜਾ ਸਾਹਿਬ ਨੇ ਉਸ ਨੂੰ ਕੈਨੇਡਾ ਛੇ ਮਹੀਨਿਆਂ ਦੇ ਅੰਦਰ ਅੰਦਰ ਭੇਜਣ ਦਾ ਝਾਂਸਾ ਦਿੱਤਾ ਸੀ ਅਤੇ ਖੁਦ ਵੱਲੋਂ ਹਲਫੀਆ ਬਿਆਨ ਦੇ ਕੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਦੇ ਕੋਲੋਂ ਤਿੰਨ ਲੱਖ ਰੁਪਏ ਵਸੂਲ ਲਏ ਸੀ, ਪਰੰਤੂ ਅਜੇ ਤੱਕ ਉਹਨਾਂ ਨੂੰ ਕੈਨੇਡਾ ਨਹੀਂ ਭੇਜਿਆ ਗਿਆ। ਜਦੋਂ ਉਹਨਾਂ ਦੇ ਵੱਲੋਂ ਵਾਰ-ਵਾਰ ਉਕਤ ਪਤੀ ਪਤਨੀ ਨੂੰ ਕੈਨੇਡਾ ਭੇਜਣ ਸੰਬੰਧੀ ਪੁੱਛਿਆ ਜਾਂਦਾ ਤਾਂ ਉਹ ਪਹਿਲਾਂ ਤਾਂ ਲਾਰੇ ਲਗਾਉਂਦੇ ਰਹੇ ਅਤੇ ਫਿਰ ਉਹਨਾਂ ਦਾ ਫੋਨ ਚੁੱਕਣਾ ਹੀ ਬੰਦ ਕਰ ਦਿੱਤਾ।
ਜਦੋਂ ਉਕਤ ਏਜੰਟ ਪਤੀ ਪਤਨੀ ਨੇ ਕੋਈ ਥਾਂ ਰਸਤਾ ਨਹੀਂ ਦਿਖਾਇਆ ਤਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਐਸਐਸਪੀ ਖੰਨਾ ਵਿਖੇ ਦਰਖਾਸਤ ਦੇ ਦਿੱਤੀ, ਜਿਸ ਉੱਤੇ ਕਾਰਵਾਈ ਕਰਦੇ ਹੋਏ ਸਮਰਾਲਾ ਪੁਲਿਸ ਨੇ ਦੋਨਾਂ ਧਿਰਾਂ ਦੇ ਬਿਆਨ ਲਏ, ਜਿਸ ਦੇ ਵਿੱਚ ਕਿਰਨਦੀਪ ਕੌਰ ਨੇ ਲਿਖਾਇਆ ਕਿ ਉਸ ਦੀ ਆਪਣੇ ਪਤੀ ਅਮਰਿੰਦਰ ਸਿੰਘ ਦੇ ਨਾਲ ਅਣਬਣ ਹੋ ਗਈ ਹੈ। ਇਸ ਸੰਬੰਧੀ ਮੈਂ ਆਪਣੇ ਪਤੀ ਅਮਰਿੰਦਰ ਸਿੰਘ ਦੇ ਵਿਰੁੱਧ ਸਿਵਲ ਕੇਸ ਕੀਤਾ ਹੋਇਆ। ਇਹਨਾਂ ਨੇ ਕੈਨੇਡਾ ਜਾਣ ਦੇ ਲਈ ਜੋ ਪੈਸੇ ਪਾਏ ਸਨ, ਉਹ ਆਪਣੇ ਪਤੀ ਦੇ ਖਾਤੇ ਦੇ ਵਿੱਚ ਪਾਏ ਸੀ। ਉਹ ਦਰਖਾਸਤਕਾਰ ਨੂੰ ਆਪਣੇ ਪਤੀ ਕੋਲੋਂ ਲਿਜਾ ਕੇ ਪੈਸੇ ਵਾਪਸ ਕਰਾਉਣ ਦੀ ਕੋਸ਼ਿਸ਼ ਕਰੇਗੀ। ਇਸ ਤਹਿਤ ਪੁਲਿਸ ਨੇ ਤਫਤੀਸ਼ ਪਿੱਛੋਂ ਦੋਨਾਂ ਪਤੀ ਪਤਨੀ ਦੇ ਖਿਲਾਫ ਭਾਰਤੀ ਦੰਡਾਵਲੀ ਤਹਿਤ ਕੇਸ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਮੁਸ਼ਕਾਬਾਦ ਦੇ ਸੀ ਜੀ ਅਮਰਿੰਦਰ ਸਿੰਘ। ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਸੀ ਅਤੇ ਉਹਨਾਂ ਦੇ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ, ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦਾ ਜੀ।
ਕਿੰਨੇ ਪੈਸਿਆਂ ਦਾ ਸੀਗਾ ਜੀ?
ਤਿੰਨ ਲੱਖ ਰੁਪਏ ਲਏ ਇਹਨਾਂ ਨੇ ਜੀ। ਤਿੰਨ ਲੱਖ ਅਠਾਈ ਲੱਖ ਰੁਪਏ 'ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ। ਤਿੰਨ ਲੱਖ ਰੁਪਏ ਐਡਵਾਂਸ ਮੰਗਿਆ ਸੀ, ਉਹਦੀ ਆਰ ਟੀ ਜੀ ਐਸ ਆਪਣੇ ਹਸਬੈਂਡ ਦੇ ਨਾਂ 'ਤੇ ਕਰਾ ਦਿੱਤੀ ਸੀ ਜੀ।
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ?
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ, ਛਾਪੇਮਾਰੀ ਹੋ ਰਹੀ ਹੈ ਅਤੇ ਘਰੇ ਲੋਕ ਲਗਾ ਕੇ ਭੱਜੇ ਹੋਏ ਨੇ ਦੋਨੇ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ, ਕੁਛ ਆਇਆ ਜੀ ਪੜਤਾਲ 'ਚ ਉਹਨਾਂ ਦੇ ਘਰ 'ਤੇ ਜਾਂ ਉਹਨਾਂ 'ਤੇ ਕੋਈ ਇੱਦਾਂ ਦਾ?
ਹਾਲੇ ਰਿਕਾਰਡ ਖੰਗਾਲ ਰਹੇ ਆ ਉਹਦਾ।
ਖਬਰ ਪਟਿਆਲੇ ਤੋਂ ਹੈ, ਜਿੱਥੇ ਘਲੌੜੀ ਗੇਟ ਮੜੀਆਂ ਵਿਖੇ ਬਾਬਾ ਬੱਸ ਵਾਲੇ ਨਵਨੀਤ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰੇ ਜਾਣ ਦੀ ਖਬਰ ਸਾਹਮਣੇ ਆਈ ਹੈ। ਪੁਲਿਸ ਦੀਆਂ ਵੱਖ-ਵੱਖ ਟੀਮਾਂ ਮੌਕੇ ਤੇ ਪਹੁੰਚੀਆਂ ਨੇ ਅਤੇ ਇਸ ਉੱਤੇ ਸੀਆਈ ਸਟਾਫ ਦੇ ਵੱਲੋਂ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਰ ਕਤਲ ਦੀ ਵਜ੍ਹਾ ਕੀ ਰਹੀ ਹੋਵੇਗੀ।
ਇੰਜਰੀ ਕਰਕੇ ਵਿਅਕਤੀ ਦੀ ਮੌਤ ਹੋਈ ਹੈ। ਵਿਅਕਤੀ ਦੀ ਪਛਾਣ ਨਵਨੀਤ ਸਿੰਘ ਵੱਲ ਹੋਈ ਹੈ ਤੇ ਇਹ ਸਨੌਰੀ ਅੱਡੇ ਦਾ ਰਹਿਣੇ ਵਾਲਾ ਹੈ। ਮੌਕੇ ਤੇ ਸਾਨੂੰ ਕੁਝ ਸੀਸੀਟੀਵੀ ਕੈਮਰਾਜ਼ 'ਤੇ ਹਿੰਟ ਮਿਲੇ ਹੈ। ਉਹ ਲੀਡ ਕਾਫੀ ਸਟਰੋਂਗ ਨੇ। ਉਸ ਅਸੀਂ ਤਫਤੀਸ਼ ਕਰ ਰਹੇ, ਵੱਖ ਵੱਖ ਟੀਮਾਂ ਬਣਾ ਕੇ ਸਾਰੇ ਕੈਮਰਾਜ਼ ਨੂੰ ਚੈੱਕ ਕਰ ਰਹੇ ਹਾਂ ਔਰ ਜਲਦੀ ਅਸੀਂ ਇਸ ਕੇਸ ਨੂੰ ਟ੍ਰੇਸ ਵੀ ਕਰ ਲੈਂਗੇ। ਨਵਨੀਤ ਸਿੰਘ ਨਾਂ ਦਾ ਬੰਦਾ ਹੈ, ਇਹ ਹੋਟਲ ਵਗੈਰਾ ਦਾ ਕੰਮ ਕਰਦਾ ਹੈ ਔਰ ਸਨੌਰੀ ਅੱਡੇ ਦਾ ਰਹਿਣੇ ਵਾਲਾ ਹੈ।
कारण कुछ पता लगा सर फायरिंग होने का?
ਦੇਖੋ, ਹਲੇ ਕੁਛ ਹੰਡਰਡ ਪਰਸੈਂਟ ਕਲੀਅਰ ਨਹੀਂ ਹੈ। ਹੋ ਸਕਦਾ ਹੈ ਕੁਛ ਪ੍ਰਾਪਰਟੀ ਦਾ ਡਿਸਪਿਊਟ ਹੈ। ਨਹੀਂ, ਇਹਦੇ ਵਿੱਚ ਕੋਈ ਹੋਰ ਇੰਜਰਡ ਨਹੀਂ ਹੈ। ਨਾਲ ਉਹਦੇ ਇੱਕ ਬੰਦਾ ਸੀਗਾ, ਸਾਥੀ ਸੀਗਾ, ਜਿਹਦੇ ਕਹਿਣ ਮੁਤਾਬਿਕ ਹੀ ਅਸੀਂ ਤਫਤੀਸ਼ ਕਰ ਰਹੇ ਹਾਂ।
सर, इस जगह पे क्या करने आए थे?
ਅਹ ਉਹਦੇ ਤਾਏ ਦੀ ਮੌਤ ਹੋ ਗਈ ਸੀਗੀ, ਇੱਥੇ ਫੁੱਲ ਚੜ੍ਹਾਉਣ ਵਾਸਤੇ ਆਇਆ ਸੀਗਾ ਉਹ।
क्या कितनी फायरिंग हुई?
देखो, जो प्राइम फेसिया बॉडी तो दिख रहा, दो या तीन फायर दिख रहे हैं, बट स्टिल ना वेदर वो गन शॉट इंजरी है कि नहीं, पोस्टमार्टम तो बाद ही क्लियर होगा।
उम्र में जो आया उसने कुछ बताया कि कितने बंदे थे, किस पर आए थे?
हाँ जी, ਪ੍ਰਾਈਮ ਫੇਸੀਆ ਜੋ ਸਾਨੂੰ ਲੱਗ ਰਿਹਾ ਦੋ ਬੰਦੇ ਸੀਗੇ, ਬਟ ਸਟਿਲ ਅਸੀਂ ਕਨਫਰਮ ਕਰੇ ਕਿ ਦੋ ਬੰਦੇ ਸੀਗੇ ਕਿ ਨਾਲ ਹੋਰ ਬੰਦੇ।
ਵੀ ਸੀਗੇ ਕਿਵੇਂ ਕਿ ਉਹ ਸਾਰਾ ਕੁਝ ਸੀਸੀਟੀਵੀ ਕੈਮਰਾ ਤੋਂ ਕਲੀਅਰ ਹੋਏਗਾ। ਕੋਈ ਚਿੱਟੀ ਰੰਗ ਦੀ ਗੱਡੀ ਸੀਗੀ।
सर, उम्र कितनी होगी?
ਉਨੱਤੀ ਸਾਲ ਦੀ ਹੈ।
ਛੋਟੀਆਂ-ਛੋਟੀਆਂ ਗੱਲਾਂ ਕਰਕੇ ਅੱਜਕੱਲ੍ਹ ਦੇ ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਨਾਮ ਦੀ ਘਾਟ ਨਜ਼ਰ ਆ ਰਹੀ ਹੈ। ਖਬਰ ਬਠਿੰਡਾ ਤੋਂ ਹੈ, ਜਿੱਥੇ ਇੱਕ ਸਕੂਲ ਦੀ ਵੈਨ ਬੱਚਿਆਂ ਨੂੰ ਸਕੂਲ ਤੋਂ ਘਰ ਛੱਡਣ ਜਾ ਰਹੀ ਸੀ। ਸਕੂਲ ਵੈਨ ਦੇ ਕੁਝ ਬੱਚਿਆਂ ਦੇ ਵੱਲੋਂ ਸ਼ੀਸ਼ੇ ਭੰਨੇ ਗਏ। ਸਕੂਲ ਵੈਨ ਦੇ ਵਿੱਚ ਬੈਠੇ ਸਟੂਡੈਂਟਸ ਅਤੇ ਪ੍ਰਿੰਸੀਪਲ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਅਸੀਂ ਇੱਕ ਵਿਦਿਆਰਥਣ ਨੂੰ ਸਕੂਲ ਵੈਨ ਦੇ ਵਿੱਚ ਚੜ੍ਹਨ ਤੋਂ ਮਨਾ ਕਰ ਦਿੱਤਾ ਸੀ ਅਤੇ ਉਸ ਨੂੰ ਸਕੂਲ ਵੈਨ ਤੋਂ ਹਟਾ ਦਿੱਤਾ ਸੀ। ਉਸ ਬੱਚੀ ਨੇ ਆਪਣੇ ਪੇਰੈਂਟਸ ਅਤੇ ਕੁਝ ਲੜਕਿਆਂ ਨੂੰ ਨਾਲ ਲੈ ਕੇ ਬਠਿੰਡਾ ਦੇ ਮਾਡਲ ਟਾਊਨ ਦੇ ਵਿੱਚ ਬੱਸ ਨੂੰ ਘੇਰਿਆ ਅਤੇ ਉਸ ਦੇ ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕੀਤੀ। ਸਕੂਲ ਵੈਨ ਦੇ ਵਿੱਚ ਬੈਠੇ ਸਟੂਡੈਂਟਸ ਨੇ ਦੱਸਿਆ ਕਿ ਬੱਸ ਦੇ ਉੱਤੇ ਕੜਿਆਂ ਦੇ ਨਾਲ ਸ਼ੀਸ਼ੇ ਨੂੰ ਭੰਨਿਆ ਗਿਆ ਹੈ।
ਜੋ ਵੀ ਕੀਤਾ, ਗਲਤ ਕੀਤਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸਿਮਰਨ ਕੌਰ ਹੈ।
ਕਿਹੜੇ ਸਕੂਲ?
ਮੈਂ ਪਲੱਸ ਟੂ ਕਲਾਸ ਦੀ ਵਿਦਿਆਰਥਣ ਹਾਂ। ਮੈਂ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਦੀ ਸਕੂਲ 'ਚ ਪੜ੍ਹਦੀ ਹਾਂ। ਸਾਡੇ ਪ੍ਰਿੰਸੀਪਲ ਨੇ ਬਹੁਤ ਸਾਡੇ ਲਈ ਕੀਤਾ ਹੈ ਨਾ, ਵੀ ਉਹਨਾਂ ਨੇ ਇੰਨਾ ਵਧੀਆ ਕਰਕੇ ਸਾਡੇ ਲਈ ਵੈਨਾਂ ਪ੍ਰੋਵਾਈਡ ਕੀਤੀਆਂ ਅਤੇ ਸਾਡਾ ਫਰਜ਼ ਨਹੀਂ ਬਣਦਾ ਸੀ ਇਹ ਕੁਛ ਕਰ ਰਹੇ ਆ, ਹੈ ਨਾ। ਅਤੇ ਹੁਣ ਵਿੱਚ ਇੰਨੇ ਬੱਚੇ ਆ, ਛੋਟੇ ਵੀ ਨੇ ਅਤੇ ਵੱਡੇ ਵੀ ਨੇ, ਫਿਰ ਵੀ ਘਬਰਾ ਹਰ ਬੱਚਾ ਜਾਂਦਾ, ਤੁਸੀਂ ਵੀ ਜਾਣਦੇ ਹੋ ਹੈ ਨਾ, ਵੀ ਤੁਹਾਨੂੰ ਜਿਹੜੀ ਸਹੂਲਤ ਦਿੱਤੀ ਹੈ ਤੁਸੀਂ ਉਹਦਾ ਫਾਇਦਾ ਚੁੱਕੋ, ਆਏਂ ਵੀ ਨਾ ਕਰੋ ਵੀ ਜੇ ਤੁਹਾਨੂੰ ਕਿਸੇ ਕਾਰਨ ਕਰਕੇ ਹਟਾਇਆ ਗਿਆ ਤਾਂ ਤੁਸੀਂ ਇਹ ਕੁਛ ਕਰਦੇ ਹੋ ਵੀ ਤੁਹਾਡੇ ਨਾਲ ਕਿੰਨੇ ਬੱਚਿਆਂ ਦਾ ਨੁਕਸਾਨ ਹੁੰਦਾ।
ਕੀ ਹੋਇਆ ਕੀ ਅੱਜ?
ਉਹਨਾਂ ਨੇ ਜੇ ਇੱਕ ਬੱਚਾ ਸੀ ਜੀ, ਉਹਨਾਂ ਨੇ ਮਿਸਬੀਹੇਵ ਕਰਦੇ ਸੀ ਉਹ ਬੱਚਾ ਸਕੂਲ ਦੇ ਵਿੱਚ। ਸਰ ਨੇ ਉਹਨਾਂ ਨੂੰ ਇਕੱਲਾ ਵੈਨ ਤੋਂ ਹਟਾਇਆ ਕਿਉਂਕਿ ਫਿਰ ਉਹ ਬਾਕੀ ਬੱਚਿਆਂ ਨੂੰ ਵੀ ਖਰਾਬ ਕਰਦੇ ਆ। ਇਹਦੇ ਵਿੱਚ ਸਰ ਨੇ ਵਧੀਆ ਹੀ ਕੀਤਾ ਤੇ ਹੁਣ ਉਹ ਸਾਡਾ ਕੋਈ ਗਲਤੀ ਨਹੀਂ ਹੈ। ਸਾਡੀ ਵੈਨ ਆ ਰਹੀ ਹੈ, ਇੱਕ ਸਟੋਪ 'ਤੇ ਬੱਚੇ ਨੂੰ ਲਾਇਆ ਤੇ ਦੂਜਾ ਬੱਚਾ ਜਦੋਂ ਆ ਕੇ, ਸਾਨੂੰ ਕੋਈ ਪਤਾ ਨਹੀਂ, ਉਹ ਕਹਿੰਦਾ ਵੀ ਬਾਹਰ ਬੁਲਾਓ ਦੀਦੀ ਨੂੰ, ਤੇ ਉੱਤੋਂ ਉਹ ਕਹਿੰਦਾ ਵੀ ਮੈਂ ਦੰਦ ਤੋੜੂੰਗਾ ਦੀਦੀ ਨੂੰ, ਕਹਿੰਦਾ ਵੀ ਮੈਂ ਤੇਰੇ ਦੰਦ ਤੋੜੂ, ਤੂੰ ਮੈਨੂੰ ਵੈਨ ਤੋਂ ਹਟਾਇਆ। ਵੀ ਬੱਚੇ ਨੇ ਤਾਂ ਨਹੀਂ ਹਟਾਇਆ ਨਾ। ਤੇ ਫਿਰ ਉਹਨਾਂ ਨੇ ਆ ਕੇ ਸਾਰੇ ਸ਼ੀਸ਼ੇ ਸ਼ੂਸ਼ੇ ਭੰਨੇ ਤੇ ਜੋ ਵੀ ਹੋਇਆ ਨਾ ਗਲਤ ਹੋਇਆ।
ਕੀ ਕਿਹੜੀ ਕਲਾਸ ਦਾ ਸਟੂਡੈਂਟ ਹੈ, ਕੀ ਨਾਮ ਹੈ ਉਹਦਾ?
ਸਰ ਮੈਨੂੰ ਇੰਨਾ ਨਹੀਂ ਪਤਾ, ਬਸ ਇੰਨਾ ਪਤਾ ਵੀ ਵੈਨ 'ਚ ਸਾਡੇ ਜਾਂਦਾ ਸੀ।
ਕਿਹੜੇ ਕਿਹੜੇ ਸਕੂਲ ਦਾ?
ਹਾਂਜੀ।
ਸਕੂਲ ਦਾ ਕਿਹੜੇ ਦਾ ਹੈ ਸਟੂਡੈਂਟ ਜਿਹਨੇ?
ਕੌਣ ਆਇਆ?
ਜੀ, ਉਹ ਸਾਡੇ ਆਪਦੇ ਸਕੂਲ ਦਾ ਹੀ ਸਟੂਡੈਂਟ ਹੈ।
ਅੱਛਾ, ਤੇ ਕੋਈ ਮੁੰਡੇ ਮਾਂਡੇ ਕਾਫੀ ਸੀਗੇ ਉਹਦੇ ਨਾਲ?
ਹਾਂਜੀ। ਪੇਰੈਂਟਸ ਸੀ ਜੀ ਉਹਦੇ ਸਾਰੇ।
ਫੇਰ ਕਿਸ ਕਿਸ ਨਾਲ ਸ਼ੀਸ਼ਾ ਭੰਨਿਆ ਗਿਆ?
ਹਾਂਜੀ। ਕੜੇ ਨਾਲ।
ਕੜੇ ਨਾਲ?
ਹਾਂਜੀ।
ਸੱਟਾ ਸੁੱਟਾ ਨਹੀਂ ਲੱਗਿਆ?
ਜੀ, ਥੋੜ੍ਹੀਆਂ ਬਹੁਤੀਆਂ ਲੱਗੀਆਂ, ਦੀ ਦੇ ਲੱਗੀਆਂ ਥੋੜ੍ਹੀਆਂ ਦੀ ਸੀ ਨਾਲ ਤੇ ਬੱਚਿਆਂ ਦੇ ਇੱਕ ਅੱਧੇ ਦੇ ਲੱਗੇ।
ਅੱਛਾ, ਕਿੱਥੇ ਭੰਨੇ ਕਿੱਥੇ ਸੀਗੇ, ਕਿਹੜੇ ਕਿਹੜੇ ਏਰੀਏ 'ਚ ਪਤਾ?
ਮਾਡਲ ਟਾਊਨ ਸੀ ਜੀ।
ਬਾਹਰ ਤੋਂ।
ਹਾਂਜੀ।
ਹੁਣ ਕੀ ਹੋਇਆ ਕਿ ਪੁਲਿਸ ਨੇ ਕੀ ਕਿਹਾ?
ਪਤਾ ਨਹੀਂ ਜੀ, ਦੀ ਦਿੱਤੇ ਸਰ ਅੰਦਰ ਨੇ। ਹਾਂਜੀ, ਉਹ
ਬਈ ਖੁੰਦਕ ਮਾਰੇ ਉਹਨੇ ਸਟੂਡੈਂਟ ਨੇ ਇਹ ਕੀਤਾ?
ਕੁਛ ਨਹੀਂ ਕਹਿ ਸਕਦੇ ਜੀ ਹੁਣ, ਇਹ ਤਾਂ ਉਹਨਾਂ ਨੂੰ ਪਤਾ ਹੈ ਨਾ ਕੀ ਕਰਨਾ।
ਕੀ ਨਾਮ ਕੀ ਹੈ ਤੁਹਾਡਾ?
ਅਮਨਦੀਪ ਸਿੰਘ ਜੀ।
ਕੀ ਗੱਲ ਕੀ ਹੋਈ ਹੈ?
ਇਹ ਬੱਚੇ ਅਹ ਸਾਡੀਆਂ ਬੱਸਾਂ ਹੀ ਲਾਈਆਂ ਹੋਈਆਂ, ਗੌਰਮੈਂਟ ਦੀ ਤਰਫੋਂ ਲਾਈਆਂ ਹੋਈਆਂ ਬੱਸਾਂ ਜੀ, ਬੱਚਿਆਂ ਦੀ ਫੈਸਿਲਿਟੀ ਵਾਸਤੇ। ਤਾਂ ਬੱਚੀ ਕੋਈ ਜਿਹਨੇ ਡਿਸਪਲਿਨ ਕ੍ਰੀਏਟ ਕੀਤਾ ਗਾ, ਉਹ ਕਿਸੇ ਕਾਰਨਾਂ ਕਰਕੇ ਬਦਤਮੀਜ਼ੀ ਕਰਦੀ ਸੀ ਬੱਸ 'ਚ, ਤਾਂ ਪ੍ਰੋਬਲਮ ਕ੍ਰੀਏਟ ਕਰਦੀ ਸੀ। ਉਹਦੇ ਵਾਸਤੇ ਬੱਚਿਆਂ ਨੇ ਕੰਪਲੇਂਟ ਕੀਤੀਆਂ, ਤਾਂ ਉਹ ਬੱਚੀ ਨੂੰ ਕਹਿ ਦਿੱਤਾ ਗਿਆ ਵੀ ਤੂੰ ਆਪਣੇ ਪ੍ਰਾਈਵੇਟ ਵਹੀਕਲ ਤੇ ਭੇਜ।
ਉਹ ਅੱਜ ਬੱਚਿਆਂ ਦੇ ਆਏ ਤੇ ਪਤਾ ਲੱਗਿਆ ਵੀ ਉਹਨਾਂ ਨੇ ਬੱਸ ਬੁੱਸ ਘੇਰ ਲਈ, ਹੋਰ ਮੁੰਡੇ ਮੰਡੇ ਬੁਲਾ ਰਹੇ ਤੇ ਬੱਚੀਆਂ ਦੱਸਦੀਆਂ ਬੱਸ ਦੀਆਂ ਤੇ ਸ਼ੀਸ਼ੇ ਬਾਰੇ ਭੰਨ ਤੋੜ ਕੀਤੀ, ਬਦਤਮੀਜ਼ੀ ਕੀਤੀ ਬੱਸ 'ਚ ਉਹਨਾਂ ਨੇ। ਨਿੱਕੀਆਂ ਨਿੱਕੀਆਂ ਬੱਚੀਆਂ ਜੀ, ਕਿਤੇ ਕੋਈ ਸੱਟ ਫੇਟ ਵੱਜਦੀ, ਛੋਟੇ ਛੋਟੇ ਬੱਚੇ ਆ, ਸ਼ੀਸ਼ੇ ਭੰਨੇ, ਅੱਖ 'ਚ ਵੱਜਦਾ ਕਈ ਕੋਈ ਸੱਟ, ਕੌਣ ਜ਼ਿੰਮੇਵਾਰ ਹੈ?
ਕਿੰਨਾ ਕੀ ਕੁਛ ਮਾਰਿਆ, ਕੀ ਕੁਛ ਹੈ ਸ਼ੀਸ਼ਿਆਂ ਤੇ?
ਇਹ ਤਾਂ ਹੁਣ ਬੱਚਿਆਂ ਨੂੰ ਪਤਾ ਕਿ ਗਾਲਾਂ ਗੂਲਾਂ ਕੱਢੀਆਂ, ਕੜੇ ਕੁੜੇ ਮਾਰ ਕੇ, ਡਲੇ ਮਾਰ ਕੇ ਸ਼ੀਸ਼ੇ ਭੰਨੇ ਆ, ਬੱਚੀਆਂ ਦੱਸਦੀਆਂ।
ਕੋਈ ਕਾਰਨਾਂ ਦਾ ਪਤਾ ਲੱਗਿਆ?
ਕਾਰਨ ਇਹ ਹੈ ਵੀ ਬੱਸ 'ਚੋਂ ਕਿਉਂ ਹਟਾਇਆ ਗਿਆ।
ਅੱਛਾ।
ਮੈਨੂੰ ਲੱਗਦਾ ਇਹੀ ਕਾਰਨ ਹੋਣਾ ਜੀ ਜਦੋਂ ਬੱਚੀ ਨੂੰ
ਕਿੱਥੋਂ ਦੇ ਇਹ ਜਿਹੜੇ ਜਿਨ੍ਹਾਂ ਵੱਲੋਂ ਵਾਰ?
ਉਹ ਕੋਈ ਦੰਗਾ ਪੀੜਤ ਕਲੋਨੀ ਹੋਣੀ ਹੈ, ਦੰਗਾ ਪੀੜਤ ਕੋਈ ਕਹਿ ਲਓ ਉੱਥੋਂ ਦੇ।
ਮਤਲਬ ਤੁਸੀਂ ਪ- ਅ, ਥਾਣੇ ਆਏ ਹੋ, ਕੀ ਕਹਿੰਦੇ ਕੀ ਹੈ?
ਉਹ ਬੱਚੀਆਂ ਤੋਂ ਸਟੇਟਮੈਂਟ ਲੈ ਰਹੇ ਨੇ ਐਸਐਚਓ ਸਾਹਿਬ ਤੇ ਬਾਕੀ ਪ੍ਰਿੰਸੀਪਲ ਸਾਹਿਬ ਅੰਦਰ ਹੀ ਨੇ।
ਕਾਰਵਾਈ ਦੀ ਮੰਗ ਕਰਦੇ?
ਹਾਂ, ਬਿਲਕੁਲ ਕਰਦੇ ਜੀ, ਨਿੱਕੇ ਨਿੱਕੇ ਬੱਚੇ ਆ ਜੀ, ਉਹਨਾਂ ਦਾ ਕੌਣ ਵਾਲੀ ਵਾਰਸ ਆ? ਪੇਰੈਂਟ ਤਾਂ ਸਾਡੀ ਜ਼ਿੰਮੇਵਾਰੀ ਤੇ ਛੱਡਦੇ ਜੀ, ਸਾਡੇ ਆਪਣੇ ਬੱਚੇ ਆ ਸਾਰੇ। ਹੁਣ ਇੰਨੇ ਬੱਚੇ ਆ ਪੰਜਾਹ ਸੱਠ, ਕੋਈ ਪ੍ਰੋਬਲਮ ਸੀ ਸਕੂਲ ਜਾ ਕੇ ਡਿਸਕਸ ਕਰਦੇ ਸਰ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ?
ਇਹਨਾਂ ਬੱਚਿਆਂ ਦਾ ਠੀਕ ਹੈ।
ਹਾਂਜੀ, ਆਪਣੇ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਅ, ਜਿਹੜਾ ਸਕੂਲ ਹੈ ਜੀ, ਮਾਲ ਰੋਡ ਤੇ ਸਥਿਤ ਆ।
ਜੀ।
ਸੋ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਇੱਕ ਕੰਪਲੇਂਟ ਮੂਵ ਕੀਤੀ ਆ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਬੱਚੀ ਨੂੰ ਵੈਨ ਤੋਂ ਹਟਾ ਹਟਾਇਆ ਸੀਗਾ, ਉਹ ਮਿਸਬਿਹੇਵ ਕਰਦੀ ਸੀ ਬਾਕੀ ਬੱਚਿਆਂ ਨਾਲ, ਤਾਂ ਜਿਹੜੇ ਕੰਸਰਨ ਸਟਾਫ ਸੀਗਾ। ਸੋ ਅੱਜ ਉਹਦੇ ਵੱਲੋਂ ਤੇ ਉਹਦੀ ਸਿਸਟਰ ਵੱਲੋਂ ਬੱਸ ਨੂੰ ਰੋਕ ਕੇ ਅ, ਮਤਲਬ ਕਿ ਤਮਾਸ਼ਾ ਕੀਤਾ ਗਿਆ ਤੇ ਜਿਹੜਾ ਉਹਨਾਂ ਨੇ ਜਿਹੜਾ ਗੱਡੀ ਦਾ ਸਕੂਲ ਵੈਨ ਦਾ ਗਲਾਸ ਸੀਗਾ, ਉਹਨੂੰ ਵੀ ਤੋੜਿਆ। ਸੋ ਕੰਪਲੇਂਟ ਅਸੀਂ ਉਹਨਾਂ ਤੋਂ ਲੈ ਲਈ ਹੈ ਜੀ, ਜੋ ਅਕੋਰਡਿੰਗ ਟੂ ਲਾਅ ਬਣਦੀ ਕਾਰਵਾਈ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਸਰ, ਬੱਸ 'ਚ ਬੱਚੇ ਵੀ ਸੀਗੇ?
ਹਾਂ, ਬੱਸ 'ਚ ਕੁਝ ਬੱਚੇ ਵੀ ਸਵਾਰ ਸੀਗੇ ਜੀ।
ਸੱਟ ਸੁੱਟ ਸਰ ਕੋਈ ਆਈ?
ਨਹੀਂ, ਕਿਸੇ ਦੇ ਇੰਜਰੀ ਨਹੀਂ ਹੋਈ। ਉਹਨਾਂ ਲੜਕੀ ਦੇ ਥੋੜੀ ਜਿਹੀ ਸੱਟ ਦੱਸ ਰਹੇ ਜਿਨ੍ਹਾਂ ਨੇ ਸ਼ੀਸ਼ਾ ਤੋੜਿਆ ਸੀਗਾ, ਬਾਕੀ ਸਾਰੇ ਸੇਫ ਐਂਡ ਸਾਊਂਡ ਨੇ।
ਕਾਰਨ ਕੀ ਹੈ ਸਰ ਇਹਦੇ ਵਿੱਚ?
ਉਹ ਬੇਸਿਕਲੀ ਕਾਰਨ ਤਾਂ ਉਹੀ ਹੈ ਜਿਹੜਾ ਉਹਨਾਂ ਦੇ ਦੱਸਣ ਮੁਤਾਬਿਕ ਉਹਨੂੰ ਅ, ਬੱਸ ਤੋਂ ਹਟਾਇਆ ਗਿਆ ਸੀਗਾ, ਸੋ ਉਹਦੇ ਗੁੱਸੇ 'ਚ ਹੀ ਉਹਨੇ ਆ ਕੇ ਸਟੈਪ ਚੱਕਿਆ।
ਕੀ ਲੱਗਦਾ ਸਰ, ਅੱਜ ਕੱਲ੍ਹ ਬੱਚਿਆਂ 'ਚ ਇੰਨੀ ਸਹਿਣਸ਼ੀਲਤਾ ਨਹੀਂ ਹੈ, ਇੰਨੀ ਛੋਟੀ ਜਿਹੀ ਗੱਲ ਪਿੱਛੇ ਜੇ ਕਿਤੇ ਸਟੂਡੈਂਟ ਦੇ ਸ਼ੀਸ਼ਾ ਜਾਂ ਵੱਜ ਜਾਂਦਾ ਅੱਖ 'ਚ ਜੇ?
ਇਹ ਤਾਂ ਦੇਖੋ ਜੀ, ਪੇਰੈਂਟਸ ਨੂੰ ਅਪਬ੍ਰਿੰਗਿੰਗ ਤੇ ਧਿਆਨ ਦੇਣਾ ਚਾਹੀਦਾ ਹੈ ਨਾ।
ਨਾਲ ਫਿਰ
ਇਹ ਤਾਂ ਮਤਲਬ ਕਿ ਘਰ ਤੋਂ ਹੀ ਸ਼ੁਰੂ ਹੁੰਦਾ। ਸੋ I think ਜੇ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇਵਾਂਗੇ ਤਾਂ ਸਾਰਾ ਕੁਝ ਉਹਨਾਂ ਦਾ ਐਂਗਰ ਇਸ਼ੂਜ਼ ਸਾਰਾ ਕੰਟਰੋਲ 'ਚ ਰਹੂਗਾ ਤੇ ਉਹ ਮਤਲਬ ਕਿ ਇੱਕ ਚੰਗੇ ਇਨਸਾਨ ਬਣਨਗੇ।
ਸਰ, ਤੋੜਨ ਵਾਲੇ ਕਿੰਨੇ ਜਾਣੇ ਆ? ਕਿੰਨੇ ਹੋਰ ਹੋਰ ਵੀ ਸੀ ਮੁੰਡੇ?
ਇੱਕ ਉਹ ਤੇ ਉਹਦੀ ਸਿਸਟਰ ਹੀ ਸੀਗੇ ਜਿਹੜੇ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ। ਬਾਕੀ ਜੇ ਕੋਈ ਹੋਰ ਬੰਦਾ ਹੋਊਗਾ, ਉਹ ਅਸੀਂ ਵੈਰੀਫਾਈ ਕਰਕੇ ਜੋ ਬਣਦਾ ਹੋਊਗਾ ਉਹ ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਇੱਕ ਵਾਰੀ ਅਜੇ ਕੰਪਲੇਂਟ ਆਈ ਹੈ ਜੀ, ਅਸੀਂ ਸਾਰੇ ਫੈਕਟਸ ਚੈੱਕ ਕਰ ਲਈਏ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਜੀ।
ਠੀਕ।
Thank you, thank you.
ਸੋ ਫਿਲਹਾਲ ਇਸ Bulletin ਦੇ ਵਿੱਚ ਇੰਨਾ ਹੀ। ਖਬਰਾਂ ਦਾ ਦੌਰ ਲਗਾਤਾਰ ਜਾਰੀ, ਤੁਸੀਂ ਬਣੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।